ਜਿਸ ਦੇਸ਼ 'ਚ ਧਰੁਵ ਰਾਠੀ ਵਰਗੇ ਕੰਟੈਂਟ ਕ੍ਰੀਏਟਰ ਰਿਐਲਿਟੀ ਦਿਖਾ ਰਹੇ ਹੋਣ, ਕਮੇਡੀਅਨ ਪੱਤਰਕਾਰ ਬਣ ਬੈਠੇ ਨੇ, ਪੱਤਰਕਾਰ ਕੰਟੈਂਟ ਲੱਭ ਰਹੇ ਹੋਣ, ਸਰਕਾਰ ਕਾਮੇਡੀ ਕਰ ਰਹੀ ਹੋਵੇ ਤੇ ਟੀਚਰਸ ਉਹ ਕੰਮ ਕਰ ਰਹੇ ਹੋਣ ਜੋ ਸਰਕਾਰ ਨੂੰ ਕਰਨਾ ਚਾਹੀਦਾ ਹੈ। ਬਰਫ਼ ਤੋਂ ਕੋਈ ਆਕ੍ਰਿਤੀ ਬਣ ਜੇ ਤਾਂ ਉਹਨੂੰ ਸ਼ਿਵਲਿੰਗ ਕਹਿ ਦਿੰਦੇ ਨੇ। ਜਿਸ ਦੇਸ਼ 'ਚ ਸਕੂਲਾਂ ਤੋਂ ਜ਼ਿਆਦਾ ਵੱਡਾ ਮੁੱਦਾ ਮੰਦਿਰ ਤੇ ਮਸਜਿਦਾਂ ਦਾ ਹੋਵੇ, ਜਿਸ ਦੇਸ਼ 'ਚ ਐਜੂਕੇਸ਼ਨ ਦੀ ਗੱਲ ਕਰਨਾ ਬਹੁਤ ਵੱਡਾ ਪਾਪ ਹੋਵੇ, ਜਿਸ ਦੇਸ਼ 'ਚ ਲੋਕ ਫਿਊਚਰ ਨੂੰ ਛੱਡ ਕੇ ਪਾਸਟ ਦੇ ਪਿੱਛੇ ਪਏ ਹੋਣ, ਜਿਸ ਦੇਸ਼ ਦਾ ਸਿਨੇਮਾ ਪੋਲਿਟਿਕਸ ਤੇ ਟਿਕਿਆ ਹੋਵੇ ਤੇ ਜਿਸ ਉਮਰ 'ਚ ਬੱਚੇ ਨੂੰ ਪੜ੍ਹਨਾ ਲਿਖਣਾ ਚਾਹੀਦਾ ਜਾਂ ਉਹਦੇ ਮਾਂ-ਪਿਓ ਨੂੰ ਉਹਨੂੰ ਪੜ੍ਹਾਉਣਾ ਚਾਹੀਦਾ ਸੀ, ਉਸ ਉਮਰ 'ਚ ਉਹਦੇ ਮਾਂ-ਪਿਓ ਉਹਨੂੰ ਬਾਬਾ ਬਣਾ ਰਹੇ ਨੇ। ਜਿਸ ਦੇਸ਼ 'ਚ ਔਰੇਂਜ ਆਈਫੋਨ ਨੂੰ ਪਰਮਾਤਮਾ ਨਾਲ ਜੋੜ ਦੇਣ, ਜਿਸ ਦੇਸ਼ 'ਚ ਸਰਕਾਰ ਰੌਲਾ ਪਾ ਪਾ ਕੇ ਕਹੇ ਵੀ ਅਸੀਂ ਕਰੋੜਾਂ ਲੋਕਾਂ ਨੂੰ ਰਾਸ਼ਨ ਦੇਤਾ, ਬਜਾਏ ਗਰੀਬੀ ਹਟਾਉਣ ਦੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਉਸ ਦੇਸ਼ ਦਾ ਬਣੂਗਾ ਕੀ।